ਤੇ ਮੈਂ ਤੁਹਾਨੂੰ ਤਾਂ ਅਪੀਲ ਕਰਨੀ ਕਰਨੀ ਹੈ, ਮੈਂ Congress ਪਾਰਟੀ ਦੇ ਵਰਕਰਾਂ ਨੂੰ ਵੀ ਅਪੀਲ ਕਰਦਾ, ਕਿਉਂਕਿ ਭਰਾਵੋ ਤੁਸੀਂ ਸਾਰੇ ਸੰਗਰੂਰ ਦੇ ਹੋ ਤੇ ਸੰਗਰੂਰੀਆ ਤੁਹਾਡਾ ਭਰਾ ਇਲੈਕਸ਼ਨ ਲੜ ਰਿਹਾ ਆ। ਤੁਹਾਡਾ ਉਮੀਦਵਾਰ ਵੀ ਤੇ ਦੂਜੇ ਜਿੰਨੇ ਉਮੀਦਵਾਰ ਹੈ ਸਾਰੇ ਬਾਹਰੋਂ ਆਏ ਆ। ਅਸੀਂ ਇਲਾਕੇ ਦੀ ਤਰੱਕੀ ਕਰਾਉਣੀ ਆ। ਮੈਂ ਤੁਹਾਡਾ ਆਪਣਾ, ਮੇਰਾ ਪਿੰਡ ਸੰਗਰੂਰ 'ਚ ਹੈ, ਮੇਰਾ ਘਰ ਸੰਗਰੂਰ ਲੋਕ ਸਭਾ ਦੇ ਵਿੱਚ ਹੈ। ਮੇਰਾ ਕਾਂਗਰਸੀ ਭਰਾ ਵੀ ਸਾਥ ਦੇਣ ਤੇ ਮੈਂ Akali Dal ਦੇ ਵਰਕਰਾਂ ਨੂੰ ਵੀ ਅਪੀਲ ਕਰਦਾ। ਇਹ Akali Dal ਪਾਰਟੀ ਦਾ ਤੁਹਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਭੱਠਾ ਬਿਠਾਤਾ, ਤੁਹਾਡਾ ਕੋਈ ਦੋਸ਼ ਨਹੀਂ, ਤੁਸੀਂ ਤਾਂ ਜਿਹੜੀ ਸ਼ਹੀਦਾਂ ਦੀ ਪਾਰਟੀ ਸੀ ਉਹਦੇ 'ਚ ਕੰਮ ਕੀਤਾ। ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ, ਇਹਦੇ ਨਾਲ ਭਾਈ ਜੇ Akali Dal ਦੀ ਜ਼ਮਾਨਤ ਜ਼ਬਤ ਹੋਊਗੀ, ਥੋੜੀ ਬਹੁਤੀ ਅਗਰ ਸੁਖਬੀਰ ਸਿੰਘ ਬਾਦਲ ਨੂੰ ਵੀ ਆਊਗੀ, ਪਰ ਵੈਸੇ ਉਹਨੂੰ ਆਉਂਦੀ ਦੀਂਹਦੀ ਨਹੀਂ। ਜੇ ਆਉਂਦੀ ਹੁੰਦੀ ਤਾਂ ਇਹ ਲੱਗਦਾ ਸੀ ਦੋ ਹਜ਼ਾਰ ਸਤਾਰਾਂ 'ਚ ਵੀ Akali Dal ਬਹੁਤ ਥੱਲੇ ਚਲਾ ਗਿਆ, ਚੌਦਾਂ ਸੀਟਾਂ ਰਹਿ ਗਈਆਂ। ਉਦੋਂ ਬਾਅਦ ਦੋ ਹਜ਼ਾਰ ਉੱਨੀ 'ਚ ਦੋ ਰਹਿ ਗਈ ਐਮਪੀ, ਤੇ ਦੋ ਹਜ਼ਾਰ ਬਾਈ 'ਚ ਲੱਗਦਾ ਸੀ ਵੀ ਸ਼ਾਇਦ ਹੁਣ ਮਾੜਾ ਮੋਟਾ ਰਿਵਾਈਵ ਕਰ ਜੇ, ਤਿੰਨ ਰਹਿ ਗਈਆਂ। ਤੇ ਐਤਕੀ ਮੈਨੂੰ ਲੱਗਦਾ ਆ ਦੋ ਹਜ਼ਾਰ ਚੌਵੀ 'ਚ ਇੱਕ ਵੀ ਨਹੀਂ ਆਉਂਦੀ, ਕਿਉਂਕਿ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ, ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ। ਇਸੇ ਕਰਕੇ ਜਿੱਤਿਆ ਹੋਇਆ ਐਮਪੀ ਹੋਵੇ, ਪਾਰਟੀ ਪ੍ਰਧਾਨ ਹੋਵੇ ਤੇ ਇਲੈਕਸ਼ਨ ਲੜਨ ਤੋਂ ਜਵਾਬ ਦੇ ਜੇ, ਉਹਨੂੰ ਪਤਾ ਹੈ ਤੇ ਬੀਬਾ ਨੂੰ ਵੀ ਪਤਾ ਹੈ। ਇਸੇ ਕਰਕੇ ਡਰਦੀ ਟਿਕਟ ਅਨਾਉਂਸ ਨਹੀਂ ਸੀ ਕਰਦੀ, ਕਦੇ ਬਠਿੰਡਾ ਸੋਚਦੇ ਸੀ, ਕਦੇ ਖਡੂਰ ਸਾਹਿਬ, ਕਦੇ ਫਿਰੋਜ਼ਪੁਰ। ਪਰ ਮੈਂ ਫਿਰ ਵੀ ਸਮਝਦਾ ਕਿ ਚੰਗਾ ਫੈਸਲਾ ਲਿਆ, ਕਿਉਂਕਿ ਜਦੋਂ ਹਾਰਨਾ ਹੀ ਆ ਫਿਰ ਘਰੋਂ ਦੂਰ ਜਾ ਕੇ ਕਾਹਨੂੰ ਹਾਰਨਾ, ਬਠਿੰਡਿਓਂ ਹਾਰ ਲੈਣ। ਸੋ ਬਹੁਤ ਵਧੀਆ ਫੈਸਲਾ ਬੀਬਾ ਜੀ ਦਾ। ਪਰ ਜ਼ਮਾਨਤ ਜ਼ਬਤ, ਜਿੱਤ ਹਾਰ ਵਾਲੀ ਗੱਲ ਤਾਂ ਦੂਰ, Akali Dal ਦੀ ਤੇਰਾਂ ਤੋਂ ਤੇਰਾਂ ਤੇ ਜ਼ਮਾਨਤ ਜ਼ਬਤ ਹੋਣੀ ਹੈ। ਸੋ ਮੈਂ Akali Dal ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਤੇ Akali Dal ਦੇ ਲੀਡਰਾਂ ਨੂੰ ਵੀ, ਮੈਂ ਤਾਂ ਢੀਂਡਸਾ ਸਾਹਿਬ ਨੂੰ ਵੀ ਕਹਿਣਾ, ਕਿਉਂਕਿ ਉਹਨਾਂ ਦੇ ਨਾਲ ਵੀ ਬੜੀ ਜ਼ਿਆਦਤੀ ਮੈਂ ਸਮਝਦਾ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ, ਉਹ ਕ੍ਰੈਡੀਬਿਲਟੀ ਪਹਿਲਾਂ ਹੀ ਜ਼ੀਰੋ ਸੀ, ਹੁਣ ਤਾਂ ਹੋਰ ਵੀ ਮਾਈਨਸ 'ਚ ਚਲੀ ਗਈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਈ ਮੈਂ ਤੁਹਾਡਾ ਸੰਗਰੂਰੀਆ ਭਰਾ, ਸਾਥ ਦਿਓ ਤੇ ਆਪਾਂ ਸੰਗਰੂਰ ਦੀ ਇਲਾਕੇ ਦੀ ਮਾਨ ਸਾਹਿਬ ਦੀ ਅਗਵਾਈ 'ਚ ਜਿਹੜੀ ਡਿਵੈਲਪਮੈਂਟ ਕਰਨੀ ਹੈ, ਪਹਿਲਾਂ Punjab ਵਾਲੇ ਫੰਡ ਤਾਂ ਆਉਂਦੇ ਹੀ ਆਉਂਦੇ ਆ, ਕੇਂਦਰ ਵਾਲੇ ਵੀ ਲੈ ਕੇ ਆਉਣੇ ਆ, ਕਿਉਂਕਿ ਆਪਾਂ ਕੇਂਦਰ 'ਚ ਐਤਕੀ ਹਿੱਸਾ ਮੰਗਣ ਵਾਲੇ ਨਹੀਂ, ਅਲਾਇੰਸ ਦਾ ਹਿੱਸਾ ਬਣਨਾ, ਐਤਕੀ ਆਪਾਂ ਹਿੱਸਾ ਦੇਣ ਵਾਲੇ ਬਣਨਾ ਕੇਂਦਰ ਦੇ ਵਿੱਚ। ਤੁਹਾਡਾ।